ਨਮਸਕਾਰ, Bill TV ਯੂਕੇ ਦੇ ਖਾਸ ਪ੍ਰੋਗਰਾਮ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਤੁਹਾਡਾ ਸਵਾਗਤ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਫਿਰ ਤੋਂ ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਮੌਸਮ ਦੀ ਹਾਲ ਬਿਆਨੀ। ਅੱਜ ਔਰ ਕੱਲ੍ਹ ਯਾਨੀ ਕਿ ਦੋ ਦਿਨ ਪੰਜਾਬ ਦੇ ਵਿੱਚ ਵੀਰਵਾਰ ਤੇ ਸ਼ੁੱਕਰਵਾਰ ਨੂੰ ਧੁੰਦ ਦਾ ਅਲਰਟ ਜਿਹੜਾ ਹੈ ਉਹ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੋ ਦਿਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਧੁੰਦ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਕੇਂਦਰ ਚੰਡੀਗੜ੍ਹ ਦੇ ਮੁਤਾਬਕ ਧੁੰਦ ਦੀ ਵਜ੍ਹਾ ਦੇ ਨਾਲ ਲੁਧਿਆਣਾ, ਜਲੰਧਰ, ਹੁਸ਼ਿਆਰਪੁਰ, ਮੋਗਾ, ਬਠਿੰਡਾ, ਪਟਿਆਲਾ, ਕਪੂਰਥਲਾ, ਮੋਹਾਲੀ, ਗੁਰਦਾਸਪੁਰ, ਅੰਮ੍ਰਿਤਸਰ, ਰੋਪੜ ਦੇ ਵਿੱਚ ਦਿਸਣ ਹੱਦ ਜਾਣੀ ਕਿ ਜਿਹੜੀ ਵਿਜ਼ੀਬਿਲਟੀ ਹੈ ਉਹ ਪੰਜਾਹ ਮੀਟਰ ਵਿਚਾਲੇ ਰਹਿ ਸਕਦੀ ਹੈ। ਇਹ ਇਹ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਰਾਤ ਦੇ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਏਗੀ ਔਰ ਬੁੱਧਵਾਰ ਨੂੰ ਮੋਗਾ ਤੇ ਅੰਮ੍ਰਿਤਸਰ ਪੰਜਾਬ ਦੇ ਵਿੱਚ ਸਭ ਤੋਂ ਠੰਡੇ ਇਲਾਕੇ ਰਹੇ ਨੇ। ਸੋ ਤਾਪਮਾਨ ਦੀ ਕਮੀ ਦਿਸੀ ਹੈ ਇੱਥੇ, ਇੱਥੇ ਠੰਡ ਜ਼ਿਆਦਾ ਪਈ ਹੈ। ਪਰ ਮੌਸਮ ਵਿਭਾਗ ਦੇ ਵੱਲੋਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਦੋ ਦਿਨ ਦੇ ਵਿੱਚ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ, ਉਸ ਤੋਂ ਤੁਸੀਂ ਸਾਵਧਾਨ ਰਹਿਣਾ ਔਰ ਘਰੋਂ ਨਿਕਲਣ ਲੱਗੇ ਬੜੇ ਆਰਾਮ ਦੇ ਨਾਲ ਨਿਕਲੋ। ਜੇ ਤੁਸੀਂ ਕਿਤੇ ਦੂਰ ਜਾਣਾ ਹੈ ਤਾਂ ਥੋੜ੍ਹਾ ਸਮਾਂ ਪਹਿਲਾਂ ਨਿਕਲੋ ਤਾਂ ਕਿ ਕਾਹਲੀ ਨਾ ਕਰਨੀ ਪਵੇ। ਥੋੜ੍ਹਾ ਸਮਾਂ ਪਹਿਲਾਂ ਨਿਕਲੋਗੇ ਤਾਂ ਤੁਸੀਂ ਆਰਾਮ ਦੇ ਨਾਲ ਆਪਣੇ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਸੋ ਇਸ ਤੋਂ ਇਲਾਵਾ ਜੇਕਰ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਜੋ ਅੰਤਰਰਾਸ਼ਟਰੀ ਖਬਰ ਰਹੀ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਹੋਈ ਖਾਸ ਖਬਰ ਹੈ, ਜਿਹੜੀ ਕਿ ਪੰਜਾਬ ਤੇ ਕੈਨੇਡਾ ਦੇ ਜੋ ਆਉਣ ਜਾਣ ਵਾਲੇ ਲੋਕ ਨੇ, ਵੱਡੀ ਗਿਣਤੀ ਦੇ ਵਿੱਚ ਪੰਜਾਬੀ ਜਿਹੜੇ ਕੈਨੇਡਾ ਦੇ ਵਿੱਚ ਵੱਸਦੇ ਨੇ, ਉਹਨਾਂ ਦੇ ਲਈ ਖਬਰ ਹੈ ਕਿ ਕੈਨੇਡਾ ਦੇ ਆਵਾਸ ਵਿਭਾਗ ਦੇ ਵੱਲੋਂ ਕਈ ਸਾਲਾਂ ਤੋਂ ਪਰਿਵਾਰਕ ਕੋਟੇ ਅਧੀਨ ਦਿੱਤੇ ਜਾ ਰਹੇ ਪਤੀ ਪਤਨੀ ਯਾਨੀ ਕਿ ਸਪਾਊਸ ਅਤੇ ਬੱਚਿਆਂ ਦੇ ਵਰਕ ਪਰਮਿਟ ਦੀ ਇੱਕੀ ਜਨਵਰੀ ਤੋਂ ਕੈਨੇਡਾ ਦੇ ਵੱਲੋਂ ਇਹ ਦੇਣੇ ਬੰਦ ਕਰ ਦਿੱਤੇ ਜਾਣਗੇ, ਕੈਨੇਡਾ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਹੈ। ਆਵਾਸ ਮੰਤਰੀ ਮਾਈਕ ਮਿਲਰ ਨੇ ਕਿਹਾ ਕਿ ਹੁਣ ਕੁਝ ਖਾਸ ਕਿੱਤਾਕਾਰ ਹੋਣਗੇ ਅਤੇ ਮਾਸਟਰ ਡਿਗਰੀ ਕਰ ਰਹੇ ਵਰਕ ਪਰਮਿਟ ਧਾਰਕ ਹੀ ਆਪਣੇ ਪਤੀ ਜਾਂ ਪਤਨੀ ਦੇ ਵਰਕ ਪਰਮਿਟ ਲੈਣ ਦੇ ਯੋਗ ਹੋਣਗੇ, ਇਹ ਵਿਭਾਗ ਦੇ ਵੱਲੋਂ ਕਿਹਾ ਗਿਆ। ਅੱਗੇ ਉਹਨਾਂ ਨੇ ਕਿਹਾ ਹੈ ਕਿ ਅਸਥਾਈ ਵਰਕ ਪਰਮਿਟ ਵਾਲੇ ਵੀ ਆਪਣੇ ਸਪਾਊਸ ਜਾਂ ਬੱਚਿਆਂ ਦੇ ਵਰਕ ਪਰਮਿਟ ਵਾਸਤੇ ਦਰਖਾਸਤ ਨਹੀਂ ਦੇ ਸਕਣਗੇ। ਜਿਵੇਂ ਪਹਿਲਾਂ ਲੋਕ ਦੇ ਰਹੇ ਸੀ, ਉਹ ਕਹਿੰਦੇ ਹੁਣ ਨਹੀਂ ਦੇ ਪਾਣਗੇ। ਹਾਲਾਂਕਿ ਸੋਲਾਂ ਮਹੀਨੇ ਤੋਂ ਵੱਧ ਸਮੇਂ ਤੋਂ ਮਾਸਟਰ ਪ੍ਰੋਗਰਾਮ ਅਤੇ ਡਾਕਟਰੀ ਪ੍ਰੋਗਰਾਮਾਂ ਸਮੇਤ ਮੈਡੀਕਲ, ਕਾਨੂੰਨ ਅਤੇ ਨਰਸਿੰਗ ਵਰਗੇ ਚੋਣਵੇਂ ਕਿੱਤਿਆਂ ਦੇ ਵਿੱਚ ਅੰਡਰ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਦਾਖਲ ਹੋਏ ਵਿਦਿਆਰਥੀਆਂ ਤੇ ਨਵੇਂ ਹੁਕਮ ਲਾਗੂ ਨਹੀਂ ਹੋਣਗੇ। ਸੋਲਾਂ ਮਹੀਨੇ ਤੋਂ ਵੱਧ ਜਿਹੜੇ ਬੱਚਿਆਂ ਨੂੰ ਉੱਥੇ ਹੋ ਗਏ ਨੇ ਉਹਨਾਂ ਦੇ ਉੱਪਰ ਇਹ ਜਾਣੀ ਕਿ ਇਹ ਕਾਨੂੰਨ ਲਾਗੂ ਨਹੀਂ ਹੋਣਗੇ। ਉਹਨਾਂ ਦੇ ਉਹਨਾਂ ਦਾ ਸਾਰਾ ਜਿਹੜਾ ਸਿਸਟਮ ਹੋਏਗਾ ਉਹ ਪਹਿਲਾਂ ਦੇ ਕਾਨੂੰਨਾਂ ਦੇ ਆਧਾਰ ਤੇ ਹੀ ਹੋਏਗਾ, ਪਰ ਜਿਹੜੇ ਨਵੇਂ ਨੇ ਉਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਕਾਨੂੰਨ ਲਾਗੂ ਹੋਣਗੇ। ਸੋ ਵਰਕ ਪਰਮਿਟ ਵਾਲਿਆਂ ਤੇ ਇੱਕ ਵਾਰ ਫਿਰ ਤੋਂ ਸ਼ਿਕੰਜਾ ਜਿਹੜਾ ਆ ਕੈਨੇਡਾ ਸਰਕਾਰ ਦੇ ਵੱਲੋਂ ਕੱਸਿਆ ਗਿਆ। ਪਿਛਲੇ ਸਮਿਆਂ ਦੇ ਵਿੱਚ ਵੀ ਕਈ ਐਸੇ ਫੈਸਲੇ ਲਏ ਗਏ ਸੀ ਜਿਹੜੇ ਲੋਕਾਂ ਦੇ ਕੈਨੇਡਾ ਜਾਣ ਦੇ ਵਿੱਚ ਜਿਹੜਾ ਦੀ ਕਮੀ ਜਿਹੜੀ ਆਈ ਹੈ ਕੈਨੇਡਾ ਜਾਣ ਦੇ ਲਈ ਲੋਕਾਂ ਦੇ ਵਿੱਚ, ਜਿਹੜੀ ਪੰਜਾਬ ਤੋਂ ਕਮੀ ਜਿਹੜੀ ਆਈ ਉਹ ਇਸ ਇਹੀ ਕਾਰਨ ਹੈ ਕਿ ਕੈਨੇਡਾ ਸਰਕਾਰ ਦੇ ਵੱਲੋਂ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਨਵੇਂ-ਨਵੇਂ ਕਾਨੂੰਨ ਬਣਾਏ ਗਏ ਔਰ ਜਿਹੜੀ ਸਖਤੀ ਵਰਤੀ ਜਾ ਰਹੀ ਹੈ, ਉਸ ਨੂੰ ਦੇਖਦੇ ਹੋਏ ਹੁਣ ਇੱਕ ਵਾਰ ਫਿਰ ਤੋਂ ਵਰਕ ਪਰਮਿਟ ਦੇਣ ਦੇਣੇ ਜਿਹੜੇ ਆ ਉਹ ਇੱਕੀ ਜਨਵਰੀ ਤੋਂ ਬੰਦ ਕਰ ਦਿੱਤੇ ਜਾਣਗੇ। ਸੋ ਇਸ ਤੋਂ ਇਲਾਵਾ ਕੱਲ੍ਹ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਸੁਪਰੀਮ ਕੋਰਟ ਦੀ ਉਹੀ ਸੁਣਵਾਈ ਰਹੀ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਸਾਰੀ ਰਿਪੋਰਟ ਜਿਹੜੀ ਹੈ ਉਹ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਮੰਗ ਲਈ ਹੈ ਪੰਜਾਬ ਸਰਕਾਰ ਤੋਂ, ਔਰ ਏਮਜ਼ ਦੀ ਰਾਏ ਲੈਣ ਦੇ ਲਈ ਡੱਲੇਵਾਲ ਦੀਆਂ ਇਹ ਸਾਰੀਆਂ ਰਿਪੋਰਟਾਂ ਮੰਗੀਆਂ ਗਈਆਂ ਨੇ ਕਿ ਏਮਜ਼ ਦੇ ਜਿਹੜੇ ਡਾਕਟਰ ਨੇ, ਕਿਉਂਕਿ ਪੰਜਾਬ ਸਰਕਾਰ ਦੀ ਜਿਹੜੀ ਡਾਕਟਰੀ ਟੀਮ ਹੈ ਔਰ ਜਿਹੜੀ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਆਪਣੀ ਡਾਕਟਰੀ ਟੀਮ ਹੈ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇੱਕ ਟੀਮ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹੈ, ਔਰ ਪੰਜਾਬ ਸਰਕਾਰ ਦੀ ਜਿਹੜੀ ਟੀਮ ਹੈ ਉਹ ਕਹਿ ਰਹੀ ਹੈ ਕਿ ਉਹਨਾਂ ਦੀ ਹਾਲਤ ਸਥਿਰ ਹੈ। ਔਰ ਇਸ ਦੇ ਕਰਕੇ ਸੁਪਰੀਮ ਕੋਰਟ ਦੇ ਵੱਲੋਂ ਹੁਣ ਕਿਹਾ ਗਿਆ ਕਿ ਤੁਸੀਂ ਸਾਰੀਆਂ ਸਾਨੂੰ ਰਿਪੋਰਟਾਂ ਦਿਓ ਅਗਲੀਆਂ ਪਿਛਲੀਆਂ, ਅਸੀਂ ਏਮਜ਼ ਦੇ ਨਾਲ ਗੱਲ ਕਰਾਂਗੇ ਔਰ ਉਸ ਤੋਂ ਬਾਅਦ ਪਤਾ ਕਰਨਾ ਚਾਹਾਂਗੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਹੁਣ ਫਿਲਹਾਲ ਕੰਡੀਸ਼ਨ ਹੈ ਕੀ। ਪੰਜਾਬ ਸਰਕਾਰ ਦੇ ਵੱਲੋਂ ਵੀ ਡੱਲੇਵਾਲ ਦੀ ਸਿਹਤ ਦੇ ਵਿੱਚ ਸੁਧਾਰ ਦੀ ਗੱਲ ਕਹੇ ਜਾਣ ਤੇ ਕੋਰਟ ਨੇ ਇਹ ਸਾਰੇ ਕਦਮ ਚੁੱਕੇ ਸੀ, ਜਿਵੇਂ ਅਸੀਂ ਹੁਣੇ ਜ਼ਿਕਰ ਕੀਤਾ। ਸੋ ਕੱਲ੍ਹ ਦੇ ਦਿਨ ਦੇ ਵਿੱਚ ਇਹ ਖਾਸ ਰਿਹਾ। ਇਸ ਤੋਂ ਇਲਾਵਾ ਇੱਕ ਸੌ ਬਾਰਾਂ ਕਿਸਾਨ ਹੁਣ ਮਰਨ ਵਰਤ ਤੇ ਬੈਠ ਗਏ ਨੇ, ਇੱਕ ਜਗਜੀਤ ਸਿੰਘ ਡੱਲੇਵਾਲ, ਔਰ ਬੀਤੇ ਕੱਲ੍ਹ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਬੈਠੇ। ਔਰ ਹੁਣ ਉਧਰ ਦੂਸਰੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ ਵੀ ਵੱਡੀ ਤਾਇਨਾਤੀ ਜਿਹੜੀ ਆ ਉੱਥੇ ਪੁਲਿਸ ਮੁਲਾਜ਼ਮਾਂ ਦੀ ਕਰ ਦਿੱਤੀ ਗਈ ਆ। ਸੋ ਕਿਸੇ ਤਰ੍ਹਾਂ ਦੇ ਟਕਰਾਅ ਦਾ ਤਾਂ ਕੋਈ ਉੱਥੇ ਮਾਹੌਲ ਨਹੀਂ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿੱਥੇ ਸਾਨੂੰ ਹਰਿਆਣਾ ਪੁਲਿਸ ਰੋਕ ਲਏਗੀ ਅਸੀਂ ਉੱਥੇ ਹੀ ਬੈਠ ਜਾਵਾਂਗੇ ਮਰਨ ਵਰਤ ਦੇ ਉੱਤੇ, ਅਸੀਂ ਕੋਈ ਕਿਸੇ ਤਰੀਕੇ ਦਾ ਕੋਈ ਟਕਰਾਅ ਨਹੀਂ ਕਰਾਂਗੇ। ਸੋ ਟਕਰਾਅ ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਤੋਂ ਇਲਾਵਾ ਅਖਬਾਰਾਂ ਦੀਆਂ ਸੁਰਖੀਆਂ ਦੀ ਇੱਕ ਵੱਡੀ ਖਬਰ ਰਹੀ ਹੈ ਕਿ ਪਨਬਸ ਕਾਮਿਆਂ ਦੀ ਤਨਖਾਹ ਦੇ ਵਿੱਚ ਪੰਜ ਫੀਸਦ ਵਾਧਾ ਜਿਹੜਾ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਬੈਠਕ ਦੇ ਵਿੱਚ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਈ ਵੀ ਨੀਤੀ ਬਣਾਉਣ ਦੀ ਸਹਿਮਤੀ ਜਤਾਈ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਸੀ ਕਿ ਤਿੰਨ ਦਿਨ ਪੰਜਾਬ ਦੇ ਵਿੱਚ ਚੱਕਾ ਜਾਮ ਜਿਹੜਾ ਸਰਕਾਰੀ ਬੱਸ ਮੁਲਾਜ਼ਮਾਂ ਦੇ ਵੱਲੋਂ ਦਾ ਐਲਾਨ ਕੀਤਾ ਗਿਆ ਸੀ ਕਿ ਅਸੀਂ ਤਿੰਨ ਦਿਨ ਕਰਾਂਗੇ। ਹਾਲਾਂਕਿ ਦੂਸਰੇ ਦਿਨ ਹੀ, ਪਹਿਲੇ ਦਿਨ ਬੰਦ ਹੋਇਆ, ਦੂਸਰੇ ਦਿਨ ਹੀ ਸਰਕਾਰ ਦੇ ਨਾਲ ਸਹਿਮਤੀ ਬਣ ਗਈ ਔਰ ਉਹਨਾਂ ਨੇ ਹੜਤਾਲ ਖਤਮ ਕਰ ਦਿੱਤੀ ਸੀ। ਤੀਸਰੇ ਦਿਨ ਹੜਤਾਲ ਨਹੀਂ ਗਈ ਤੀਸਰੇ ਦਿਨ ਦੇ ਵਿੱਚ। ਔਰ ਹੁਣ ਪੰਜ ਫੀਸਦ ਉਹਨਾਂ ਦੀ ਤਨਖਾਹ ਦੇ ਵਿੱਚ ਜਿੱਥੇ ਵਾਧਾ ਕੀਤਾ ਹੈ ਟਰਾਂਸਪੋਰਟ ਮੰਤਰੀ ਦੇ ਵੱਲੋਂ ਦੀ ਜਾਣਕਾਰੀ ਦਿੱਤੀ ਗਈ, ਨਾਲ ਹੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਪੱਕੇ ਕਰਨ ਦੇ ਕਰਨ ਦੇ ਲਈ ਜਿਹੜੇ ਕਰਮਚਾਰੀ ਨੇ ਉਹਦੀ ਉਹਦੇ ਲਈ ਨੀਤੀ ਵੀ ਬਣਾਈ ਜਾ ਰਹੀ ਹੈ, ਉਹਦੇ ਤੇ ਵੀ ਕੰਮ ਜਿਹੜਾ ਉਹ ਆਉਣ ਵਾਲੇ ਟਾਈਮ ਤੇ ਜਲਦੀ ਕਰ ਲਿਆ ਜਾਏਗਾ। ਸੋ ਇਸ ਤੋਂ ਇਲਾਵਾ ਦੇਰ ਰਾਤ ਦੋ ਘਟਨਾਵਾਂ ਵਾਪਰੀਆਂ ਨੇ, ਦੋ ਘਟਨਾਵਾਂ ਦਾ ਜ਼ਿਕਰ ਕਰਾਂਗੇ ਔਰ ਇੱਕ ਜ਼ਿਕਰ ਕਰਾਂਗੇ ਸਟੀਵ ਜੌਬਸ ਦੀ ਚਿੱਠੀ ਦੀ, ਜਿਹੜੇ ਉਹਨਾਂ ਨੇ ਪੰਜਾਹ ਸਾਲ ਪਹਿਲਾਂ ਕੁੰਭ ਦੇ ਉੱਪਰ ਆਉਣ ਦੀ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ। ਸਭ ਤੋਂ ਪਹਿਲਾਂ ਜੇ ਸਟੀਵ ਜੌਬਸ ਦੀ ਗੱਲ ਕਰੀਏ, ਸਟੀਵ ਜੌਬਸ ਐਪਲ ਕੰਪਨੀ ਦੇ ਮਾਲਕ, ਸੀ ਈ ਓ ਔਰ ਉਹਦੇ ਸੰਸਥਾਪਕ ਸੀ, ਔਰ ਉਹਨਾਂ ਦੇ ਵੱਲੋਂ ਹੁਣ ਉਹ ਦੁਨੀਆ 'ਚ ਨਹੀਂ, ਪਰ ਉਹਨਾਂ ਦੀ ਪੰਜਾਹ ਸਾਲ ਪਹਿਲਾਂ ਦੀ ਇੱਕ ਚਿੱਠੀ ਜਿਹੜੀ ਆ ਅੱਜ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਵਾਈਫ ਜਿਹੜੀ ਹੈ ਕੁੰਭ ਦੇ ਵਿੱਚ ਆਏ ਹੋਏ ਨੇ, ਉਹ ਸਤਾਰਾਂ ਅਠਾਰਾਂ ਦਿਨ ਇੱਥੇ ਰਹਿਣਗੇ ਔਰ ਉਹਨਾਂ ਦੇ ਵੱਲੋਂ ਦੀਕਸ਼ਾ ਲਈ ਗਈ ਹੈ ਔਰ ਇੱਥੇ ਸਾਧਵੀ ਦੇ ਰੂਪ ਦੇ ਵਿੱਚ ਉਹ ਰਹਿ ਰਹੇ ਨੇ। ਔਰ ਇਸ ਮੌਕੇ ਦੇ ਉੱਤੇ ਸਟੀਵ ਜੌਬਸ ਦੀ ਪੰਜਾਹ ਸਾਲ ਪਹਿਲਾਂ ਲਿਖੀ ਇੱਕ ਚਿੱਠੀ ਜਿਹੜੀ ਹੈ ਜਦੋਂ ਜਨਤਕ ਹੁੰਦੀ ਹੈ ਤੇ ਉਹ ਚਿੱਠੀ ਦੀ ਨਿਲਾਮੀ ਕੀਤੀ ਗਈ। ਦਰਅਸਲ ਉਹ ਚਿੱਠੀ ਦੇ ਵਿੱਚ ਕੀ ਸੀ? ਸਟੀਵ ਜੌਬਸ ਨੇ ਆਪਣੀ ਇੱਕ ਮਹਿਲਾ ਮਿੱਤਰ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਉਹਨਾਂ ਨੇ ਪੰਜਾਹ ਸਾਲ ਪਹਿਲਾਂ ਜ਼ਿਕਰ ਕੀਤਾ ਸੀ ਕਿ ਅਪ੍ਰੈਲ ਮਈ ਦੇ ਵਿੱਚ ਭਾਰਤ ਦੇ ਵਿੱਚ ਇੱਕ ਕੁੰਭ ਦਾ ਮੇਲਾ ਹੁੰਦਾ ਔਰ ਮੈਂ ਉਸ ਮੇਲੇ ਦੇ ਵਿੱਚ ਜਾਣ ਦਾ ਬੜਾ ਇੱਛੁਕ ਹਾਂ। ਇਹ ਪੰਜਾਹ ਸਾਲ ਪਹਿਲਾਂ ਉਹਨਾਂ ਨੇ ਚਿੱਠੀ ਲਿਖੀ ਸੀ ਕਿ ਮੈਂ ਭਾਰਤ ਦੇ ਵਿੱਚ ਕੁੰਭ ਦੇ ਮੇਲੇ ਦੇ ਵਿੱਚ ਜਾਣਾ ਚਾਹੁੰਦਾ, ਔਰ ਜਦੋਂ ਹੁਣ ਉਹ ਚਿੱਠੀ ਜਨਤਕ ਹੋਈ ਹੈ ਔਰ ਉਸ ਚਿੱਠੀ ਦੀ ਨਿਲਾਮੀ ਹੋਈ ਹੈ, ਤੁਸੀਂ ਹੈਰਾਨ ਹੋ ਜਾਓਗੇ, ਉਹ ਚਿੱਠੀ ਚਾਰ ਕਰੋੜ ਚੌਂਤੀ ਲੱਖ ਰੁਪਏ ਦੀ ਉਹ ਚਿੱਠੀ ਜਿਹੜੀ ਹੈ ਸਟੀਵ ਜੌਬਸ ਦੀ ਲਿਖੀ ਹੋਈ ਉਹ ਵੇਚੀ ਗਈ ਹੈ। ਸੋ ਉਸ ਚਿੱਠੀ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਜਿਹੜੇ ਪਤਨੀ ਹੈ ਉਹ ਹੁਣ ਭਾਰਤ ਆਏ ਨੇ, ਸ਼ਾਇਦ ਸਟੀਵ ਜੌਬਸ ਦਾ ਸੁਪਨਾ ਪੂਰਾ ਕਰਨ ਦੇ ਲਈ ਹੀ ਉਹ ਭਾਰਤ ਆਏ ਨੇ, ਔਰ ਐਸੀਆਂ ਚਰਚਾਵਾਂ ਵੀ ਚੱਲ ਪਈਆਂ ਨੇ। ਔਰ ਉਹਨਾਂ ਦੀ ਵਾਈਫ ਨੂੰ ਇੱਕ ਨਵਾਂ ਨਾਮ ਭਾਰਤੀ ਇੱਥੇ ਸੰਤ ਜਿਨ੍ਹਾਂ ਦੇ ਸ਼ਰਨ ਦੇ ਵਿੱਚ ਉਹ ਆਏ ਨੇ, ਜਿਨ੍ਹਾਂ ਨੂੰ ਉਹਨਾਂ ਨੇ ਆਪਣਾ ਗੁਰੂ ਬਣਾਇਆ, ਸਟੀਵ ਜੌਬਸ ਦੀ ਪਤਨੀ ਨੂੰ ਨਾਮ ਦਿੱਤਾ ਹੈ ਕਮਲਾ, ਉਹਨਾਂ ਦੇ ਵੱਲੋਂ ਕਮਲਾ ਨਾਮ ਦਿੱਤਾ ਗਿਆ ਹੈ। ਔਰ ਇਸ ਚਿੱਠੀ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੂਰੀ ਦੁਨੀਆ ਦੇ ਵਿੱਚ, ਔਰ ਸਟੀਵ ਜੌਬਸ ਦੀ ਇਸ ਚਿੱਠੀ ਦੇ ਨਾਲ ਔਰ ਉਹਨਾਂ ਦੀ ਵਾਈਫ ਦੇ ਭਾਰਤ ਮਹਾਕੁੰਭ ਦੇ ਉੱਤੇ ਆਉਣ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਵੀ ਇੱਕ ਚਰਚਾ ਚੱਲ ਪਈ ਹੈ ਕਿ ਬਹੁਤ ਸਾਰੇ ਐਸੇ ਵਿਦੇਸ਼ੀ ਸੈਲਾਨੀ ਨੇ ਜੋ ਇਸ ਕੁੰਭ ਦੇ ਵਿੱਚ ਆ ਕੇ ਸ਼ਿਰਕਤ ਕਰਨਾ ਚਾਹੁੰਦੇ ਨੇ ਔਰ ਇੱਥੇ ਦੀ ਜਿਹੜੀ ਦਿਵਿਅਤਾ ਹੈ ਉਸ ਨੂੰ ਹਾਸਲ ਕਰਨਾ ਚਾਹੁੰਦੇ ਨੇ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਵਿਦੇਸ਼ੀ ਸ਼ਰਧਾਲੂ ਵੀ ਇੱਥੇ ਪਹੁੰਚੇ ਹੋਏ ਨੇ। ਪੰਜਾਬ ਤੋਂ ਬਹੁਤ ਸਾਰੇ ਸਾਧੂ ਸੰਤ ਜਿਹੜੇ ਸੰਨਿਆਸੀ ਨੇ ਉਹ ਵੀ ਕੁੰਭ ਦੇ ਮੇਲੇ ਦੇ ਵਿੱਚ ਗਏ ਹੋਏ ਨੇ। ਇੱਕ ਖਬਰ ਇਹ ਰਹੀ, ਦੋ ਖਬਰਾਂ ਰਾਤ ਦੀਆਂ ਜਿਹੜੀਆਂ ਅਹਿਮ ਰਹੀਆਂ ਨੇ। ਇੱਕ ਖਬਰ ਬੀਤੇ ਰਾਤ ਢਾਈ ਵਜੇ ਦੇ ਕਰੀਬ ਸੈਫ ਅਲੀ ਖਾਨ ਅਦਾਕਾਰ ਨੇ ਉਹਨਾਂ ਦੇ ਘਰ ਦੇ ਉੱਤੇ ਇੱਕ ਵਿਅਕਤੀ ਦੇ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਮੌਕੇ ਤੇ ਜਦੋਂ ਸੈਫ ਅਲੀ ਖਾਨ ਨੇ ਦੇ ਨਾਲ ਆਹਮੋ ਸਾਹਮਣਾ ਹੁੰਦਾ ਹੈ ਤੇ ਸੈਫ ਅਲੀ ਖਾਨ ਦੇ ਉੱਪਰ ਚਾਕੂਆਂ ਦੇ ਨਾਲ ਉਸ ਦੇ ਹਮਲਾ ਕਰ ਦਿੱਤਾ। ਇਹ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਨਹੀਂ ਹੈ, ਪਰ ਦੇਰ ਰਾਤ ਦੀ ਖਬਰ ਹੈ ਔਰ ਸਵੇਰੇ ਅੱਜ ਇਹ ਚਰਚਾਵਾਂ ਦਾ ਵਿਸ਼ਾ, ਇਹ ਇਸ ਖਬਰਾਂ ਜਿਹੜੀਆਂ ਨੇ ਬੜੀਆਂ ਹੋਈਆਂ ਨੇ। ਔਰ ਸੈਫ ਅਲੀ ਖਾਨ ਤੇ ਛੇ ਵਾਰ ਵਾਰ ਕੀਤਾ ਗਿਆ। ਸੈਫ ਅਲੀ ਖਾਨ ਮੁੰਬਈ ਦੇ ਲੀਲਾਵਤੀ ਹਸਪਤਾਲ ਦੇ ਵਿੱਚ ਇਸ ਟਾਈਮ ਦਾਖਲ ਨੇ, ਹਸਪੀਟਲ ਐਡਮਿਟ ਨੇ। ਉਹਨਾਂ ਦੀ ਹਾਲਤ ਦੇ ਬਾਰੇ ਅਜੇ ਉਹਨਾਂ ਦੇ ਡਾਕਟਰਾਂ ਦੇ ਵੱਲੋਂ ਨਹੀਂ ਕੁਝ ਦੱਸਿਆ ਗਿਆ। ਹਾਲ ਫਿਲਹਾਲ ਡਾਕਟਰਾਂ ਨੇ ਇਹ ਜ਼ਰੂਰ ਕਿਹਾ ਕਿ ਛੇ ਵਾਰ ਹਮਲਾ ਕੀਤਾ ਗਿਆ, ਪਰ ਉਸ ਦੇ ਵਿੱਚੋਂ ਦੋ ਹਮਲੇ ਜਿਹੜੇ ਸੀਗੇ ਉਹਨਾਂ ਦੇ ਢਿੱਡ ਦੇ ਵਿੱਚ ਜਿਹੜਾ ਚਾਕੂ ਮਾਰਿਆ ਗਿਆ, ਦੋ ਜਗ੍ਹਾ ਦੇ ਉੱਤੇ ਮੇਜਰ ਸਰਜਰੀ ਜਿਹੜੀ ਉਹਨਾਂ ਦੀ ਹੋਈ ਹੈ ਔਰ ਉਹਨਾਂ ਦੀ ਬੈਕਬੋਨ ਦੇ ਉੱਪਰ ਵੀ ਜਿਹੜਾ ਚਾਕੂ ਮਾਰਿਆ ਗਿਆ। ਸੋ ਉਹਨਾਂ ਦੀ ਹਾਲਤ ਦੇ ਬਾਰੇ ਅਪਡੇਟ ਆ ਜਾਏਗੀ ਔਰ ਅਸੀਂ ਕੋਸ਼ਿਸ਼ ਕਰਾਂਗੇ ਸ਼ਾਮ ਦੇ ਬੁਲੇਟਿਨ ਦੇ ਵਿੱਚ ਜੇ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਇਲਾਵਾ ਦੇਰ ਰਾਤ ਪੰਜਾਬ ਦੇ ਵਿੱਚ ਵੀ ਇੱਕ ਹਮਲਾ ਹੋਇਆ ਹੈ। ਹਮਲਾ ਹੋਇਆ ਅੰਮ੍ਰਿਤਸਰ ਦੇ ਪਿੰਡ ਜੈਂਤੀਪੁਰ ਦੇ ਵਿੱਚ ਗ੍ਰਨੇਡ ਹਮਲਾ ਕੀਤਾ ਗਿਆ ਹੈ, ਘਰ ਦੇ ਵਿੱਚ ਗ੍ਰਨੇਡ ਸਿੱਟਿਆ ਗਿਆ। ਸੋ ਕਾਂਗਰਸੀ ਸਾਂਸਦ ਰੰਧਾਵਾ, ਐਮਪੀ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਸਿੰਘ ਰੰਧਾਵਾ, ਉਹਨਾਂ ਦੇ ਕਰੀਬੀ ਨੇਤਾ ਅਮਨਦੀਪ ਦੇ ਘਰ ਦੇ ਉੱਤੇ ਗ੍ਰਨੇਡ ਹਮਲਾ ਹੋਇਆ ਹੈ ਦੇਰ ਰਾਤ। ਔਰ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਸੀਸੀਟੀਵੀ ਪਾਈ ਪਾ ਕੇ ਪਾਈ ਗਈ ਉਹਨਾਂ ਦੇ ਵੱਲੋਂ। ਔਰ ਜਿਵੇਂ ਹਮਲਾ ਹੁੰਦਾ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਨੇ ਸੀਸੀਟੀਵੀ ਵੀ ਪਾਈ ਇਹਦੀ ਔਰ ਉਹਨਾਂ ਨੇ ਵੀਡੀਓ ਜਾਰੀ ਕੀਤਾ ਕਿ ਪੰਜਾਬ ਦੀ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਚਾਰਾਂ ਕਰਨੀਆਂ ਚਾਹੀਦੀਆਂ ਨੇ, ਨਾ ਕਿ ਇੱਧਰ ਉੱਧਰ ਘੁੰਮਿਆ ਜਾਵੇ, ਜਿਵੇਂ ਉਹਨਾਂ ਦੇ ਵੱਲੋਂ ਆਪਣੇ ਅੰਦਾਜ਼ ਦੇ ਵਿੱਚ ਨਿਸ਼ਾਨੇ ਸਾਧੇ ਜਾਂਦੇ ਨੇ। ਔਰ ਪਰਿਵਾਰ ਬਾਲ-ਬਾਲ ਬਚ ਗਿਆ ਇਸ ਗ੍ਰਨੇਡ ਹਮਲੇ ਦੇ ਨਾਲ। ਸੀਸੀਟੀਵੀ ਸਾਹਮਣੇ ਆ ਗਈ ਉਹਨਾਂ ਦੀ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਔਰ ਅੱਠ ਘਰਾਂ ਦੇ ਸ਼ੀਸ਼ੇ ਇਸ ਗ੍ਰਨੇਡ ਹਮਲੇ ਦੇ ਨਾਲ ਟੁੱਟੇ ਨੇ। ਸੋ ਚਿੰਤਾ ਦਾ ਵਿਸ਼ਾ, ਸੋਸ਼ਲ ਮੀਡੀਆ ਤੇ ਇੱਕ ਵਾਇਰਲ ਪੋਸਟ ਦੇ ਵਿੱਚ ਹਮਲੇ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਵੱਲੋਂ ਲੈ ਲਈ ਗਈ ਹੈ ਕਿ ਸਾਡੇ ਵੱਲੋਂ ਇਹ ਹਮਲਾ ਕਰਵਾਇਆ ਗਿਆ ਹੈ। ਅਮਨਦੀਪ ਸਿੰਘ ਵੱਡਾ ਨਾਮ ਹੈ ਕਿਉਂਕਿ ਰਜਿੰਦਰ ਕੁਮਾਰ ਜੈਂਤੀਪੁਰ ਦੇ ਉਹ ਪੁੱਤਰ ਨੇ ਔਰ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਪੂਰਵ ਚੇਅਰਮੈਨ ਰਹਿ ਚੁੱਕੇ ਨੇ ਉਹਨਾਂ ਦੇ ਪਿਤਾ। ਸੋ ਇੱਥੇ ਹੀ ਅਮਨਦੀਪ ਗੁਰਦਾਸਪੁਰ ਦੇ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਦੇ ਜਿੱਥੇ ਕਰੀਬੀ ਨੇ ਔਰ ਬਹੁਤ ਸਾਰੇ ਸਿਆਸੀ ਆਗੂ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਬਹੁਤ ਜ਼ਿਆਦਾ ਨੇੜਤਾ ਹੈ। ਸੋ ਇਸ ਦੇ ਕਰਕੇ ਇਹ ਮਾਮਲਾ ਜਿਹੜਾ ਹੈ ਉਹ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਗ੍ਰੇਨੇਡ ਹਮਲਿਆਂ ਦੀ ਗੱਲ ਕਰੀਏ, ਪਿਛਲੇ ਸਮਿਆਂ ਦੇ ਵਿੱਚ ਜਿਹੜੇ ਗ੍ਰੇਨੇਡ ਹਮਲੇ ਹੋਏ ਨੇ, ਕਿਉਂਕਿ ਇਸ ਤੋਂ ਪਹਿਲਾਂ ਤੁਸੀਂ ਨਹੀਂ ਸੁਣਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਗ੍ਰੇਨੇਡ ਹਮਲੇ ਹੁੰਦੇ ਸੀ, ਪਰ ਪਿਛਲੇ ਕੁਝ ਸਮਿਆਂ ਦੇ ਵਿੱਚ ਬਹੁਤ ਸਾਰੇ ਗ੍ਰੇਨੇਡ ਹਮਲੇ ਹੋਏ ਨੇ। ਜੇਕਰ ਉਹਨਾਂ ਤੇ ਝਾਤੀ ਪਾਉਣ ਦੀ ਕੋਸ਼ਿਸ਼ ਕਰੀਏ ਤੇ ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਇੱਕ ਕੋਠੀ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ ਸੀ। ਅੱਤਵਾਦੀ ਹਰਦੀਪ ਸਿੰਘ ਉਰਫ ਹੈਪੀ ਪਾਸ਼ੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਇਹਦੀ ਜ਼ਿੰਮੇਵਾਰੀ ਲਈ ਸੀ। ਉਸ ਤੋਂ ਬਾਅਦ ਚੌਵੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਸਰ ਦੇ ਅਜਨਾਲਾ ਥਾਣੇ ਦੇ ਬਾਹਰ ਆਰ ਡੀ ਐਕਸ ਲਗਾਇਆ ਗਿਆ ਸੀ, ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨੇ ਲਈ ਸੀ। ਇਹਦੇ ਵਿੱਚ ਦੋ ਆਰੋਪੀਆਂ ਨੂੰ ਫੜ ਲਿਆ ਗਿਆ ਹੈ ਔਰ ਗ੍ਰੇਨੇਡ ਵੀ ਬਰਾਮਦ ਕੀਤੇ ਗਏ ਸੀ। ਉਸ ਤੋਂ ਇਲਾਵਾ ਸਤਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਅੰਮ੍ਰਿਤਸਰ ਦੇ ਗੁਰਬਖਸ਼ ਨਗਰ ਦੇ ਵਿੱਚ ਬੰਦ ਪੁਲਿਸ ਚੌਕੀ ਦੇ ਉੱਤੇ ਗ੍ਰੇਨੇਡ ਹਮਲਾ ਹੋਇਆ ਸੀ ਔਰ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਨਵਾਂ ਸ਼ਹਿਰ ਦੇ ਕਾਠਗੜ੍ਹ ਥਾਣੇ ਦੇ ਵਿੱਚ ਗ੍ਰੇਨੇਡ ਹਮਲਾ ਹੋਇਆ। ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਮਜੀਠਾ ਥਾਣੇ ਤੇ ਗ੍ਰੇਨੇਡ ਵਿਸਫੋਟ ਹੋਇਆ। ਤੇਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੁਰਦਾਸਪੁਰ ਦੇ ਅਲੀਵਾਲ ਥਾਣਾ ਦੇ ਉੱਤੇ ਇੱਕ ਗ੍ਰੇਨੇਡ ਵਿਸਫੋਟ ਹੋਇਆ ਸੀ, ਜ਼ਿੰਮੇਵਾਰੀ ਹੈਪੀ ਪਾਸ਼ੀਆਂ ਨੇ ਲਈ ਸੀ। ਔਰ ਇਸ ਦੇ ਨਾਲ ਹੀ ਅਠਾਰਾਂ ਦਸੰਬਰ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਬਖਸ਼ੀਵਾਲ ਚੌਂਕੀ ਦੇ ਉੱਤੇ ਬਲਾਸਟ ਹੋਇਆ। ਔਰ ਤੁਸੀਂ ਇਹ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਹੈਪੀ ਪਾਸ਼ੀਆਂ ਨਾਮ ਬਾਰ-ਬਾਰ ਇਸ ਗ੍ਰੇਨੇਡ ਹਮਲਿਆਂ ਦੇ ਵਿੱਚ ਹੈਪੀ ਪਾਸ਼ੀਆਂ ਦੇ ਵੱਲੋਂ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਨੇ। ਹੈਪੀ ਪਾਸ਼ੀਆਂ ਦੇ ਵੱਲੋਂ ਇੱਕ ਪੋਸਟ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ। ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਕਿਹਾ ਸੀ ਕਿ ਸ਼ਰਾਬ ਬਿਲਕੁਲ ਬੰਦ ਕਰੋ, ਪੰਜਾਬ ਦੇ ਵਿੱਚ ਸ਼ਰਾਬਬੰਦੀ ਹੋਣੀ ਚਾਹੀਦੀ। ਹਾਂ, ਹੈਪੀ ਪਾਸ਼ੀਆਂ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ। ਔਰ ਇਹ ਗ੍ਰੇਨੇਡ ਹਮਲੇ ਜਿਹੜੇ ਤੁਹਾਨੂੰ ਗਿਣਵਾਏ ਨੇ, ਇਹਦੇ ਵਿੱਚ ਬਾਰ-ਬਾਰ ਹੈਪੀ ਪਾਸ਼ੀਆਂ ਦਾ ਨਾਮ ਆ ਰਿਹਾ ਹੈ। ਔਰ ਉਸਨੇ ਕਿਹਾ, ਹੈਪੀ ਪਾਸ਼ੀਆਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸ਼ਰਾਬਬੰਦੀ ਹੋਣੀ ਚਾਹੀਦੀ ਹੈ, ਇਹ ਸ਼ਰਾਬਬੰਦੀ ਨਹੀਂ ਕਰ ਰਹੇ ਔਰ ਇਹ ਸ਼ਰਾਬ ਦੇ ਠੇਕੇਦਾਰਾਂ ਦੇ ਘਰਾਂ ਦੇ ਉੱਤੇ ਸਾਡੇ ਵੱਲੋਂ ਗ੍ਰੇਨੇਡ ਹਮਲੇ ਕਰਵਾਏ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਠੇਕਿਆਂ ਦੇ ਵਿੱਚ ਇਹ ਸ਼ਰਾਬਾਂ ਭਰ ਲਿਆ ਲਿਆ ਕੇ ਭਰ ਰਹੇ ਨੇ। ਸੋ ਐਸੀ ਇਹ ਇਹ ਖਬਰਾਂ ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ, ਸੋ ਇਹ ਵੀ ਬਣੀਆਂ ਹੋਈਆਂ ਨੇ। ਪਰ ਗ੍ਰੇਨੇਡ ਹਮਲਿਆਂ ਦੇ ਨਾਲ ਪੰਜਾਬ ਦੇ ਵਿੱਚ ਇੱਕ ਵਾਰ ਮਾਹੌਲ ਫਿਰ ਤੋਂ ਤਣਾਅਪੂਰਨ ਹੋ ਗਿਆ, ਜਦੋਂ ਵੱਡੇ ਵੱਡੇ ਲੋਕਾਂ ਦੇ ਘਰਾਂ ਦੇ ਉੱਤੇ ਗ੍ਰੇਨੇਡ ਹਮਲੇ ਹੋ ਰਹੇ ਨੇ, ਥਾਣਿਆਂ ਦੇ ਉੱਪਰ ਹਮਲੇ ਹੋ ਰਹੇ ਨੇ। ਸੋ ਆਮ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਇਸ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਸੋ ਉਹ ਇੱਕ ਖਬਰ, ਪੰਜਾਬ ਦੇ ਵਿੱਚ ਬਾਈ ਨਸ਼ਾ ਮੁਕਤੀ ਕੇਂਦਰਾਂ ਦੇ ਲਾਇਸੈਂਸ ਸਸਪੈਂਡ ਕਰ ਦਿੱਤੇ ਗਏ, ਯਾਨੀ ਕਿ ਸੀਲ ਵੀ ਕਰ ਦਿੱਤੇ ਗਏ ਨੇ। ਪੰਜਾਬ ਦੇ ਸਿਹਤ ਵਿਭਾਗ ਨੇ ਨਸ਼ਾ ਮੁਕਤੀ ਕੇਂਦਰਾਂ ਨੂੰ ਚਲਾਉਣ ਵਾਲੇ ਚੰਡੀਗੜ੍ਹ ਦੇ ਡਾਕਟਰ ਅਮਿਤ ਬੰਸਲ ਦੇ ਬਾਈ ਸੈਂਟਰਾਂ ਨੂੰ ਉਹਨਾਂ ਦੇ ਲਾਇਸੈਂਸ ਜਿਹੜੇ ਆ ਸਸਪੈਂਡ ਕਰ ਦਿੱਤੇ ਨੇ। ਸੋਲਾਂ ਜ਼ਿਲ੍ਹਿਆਂ ਦੇ ਵਿੱਚ ਇਹ ਬਾਈ ਸੈਂਟਰ ਚੱਲ ਰਹੇ ਸੀ। ਪਿਛਲੇ ਅੜਤਾਲੀ ਘੰਟੇ ਦੇ ਦੌਰਾਨ ਜ਼ਿਲ੍ਹਾ ਮੋਗਾ, ਕਪੂਰਥਲਾ, ਪਟਿਆਲਾ, ਮੁਕਤਸਰ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਰੋਪੜ, ਬਰਨਾਲਾ ਦੇ ਵਿੱਚ ਤੇਰਾਂ ਨਸ਼ਾ ਮੁਕਤੀ ਕੇਂਦਰ ਸੀਲ ਕੀਤੇ ਗਏ ਨੇ। ਔਰ ਇਸ ਤੋਂ ਇਲਾਵਾ ਬੁੱਧਵਾਰ ਨੂੰ ਮੋਗਾ ਦੇ ਵਿੱਚ ਤਿੰਨ, ਮੁਕਤਸਰ ਦੇ ਵਿੱਚ ਦੋ, ਹੁਸ਼ਿਆਰਪੁਰ ਦੋ, ਕਪੂਰਥਲਾ ਤੇ ਫਗਵਾੜਾ ਦਾ ਇੱਕ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ, ਪਟਿਆਲਾ ਦੇ ਦੋ ਕੇਂਦਰ ਸੀਲ ਕਰ ਦਿੱਤੇ ਗਏ ਨੇ। ਸੋ ਇਹ ਨਾਮ ਬਾਰ-ਬਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਅਮਿਤ ਬਾਂਸਲ ਦੇ ਵੱਲੋਂ ਜਿਹੜੇ ਇਹ ਸੈਂਟਰ ਚਲਾਏ ਜਾ ਰਹੇ ਸੀ, ਡਾਕਟਰ ਅਮਿਤ ਬਾਂਸਲ ਨਾਮ ਦਾ ਇੱਕ ਵਿਅਕਤੀ ਹੈ ਚੰਡੀਗੜ੍ਹ ਦਾ ਰਹਿਣ ਵਾਲਾ, ਉਹਦੇ ਇਹ ਸਾਰੇ ਸੈਂਟਰ ਸੀ ਬਾਈ ਦੇ ਬਾਈ ਸੈਂਟਰ। ਪਰ ਇਹਨਾਂ ਸੈਂਟਰਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਦਿੱਕਤ ਕੀ ਨਿਕਲੀ ਸੀ ਕਿ ਇਹਨਾਂ ਸੈਂਟਰਾਂ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਨਸ਼ਾ ਵੇਚਿਆ ਜਾ ਰਿਹਾ ਹੈ। ਸੋ ਜਿਸ ਤੋਂ ਬਾਅਦ ਇਸ ਦੇ ਉੱਤੇ ਕਾਰਵਾਈ ਹੋਣੀ ਸੀ ਔਰ ਹੁਣ ਵੱਡੀ ਕਾਰਵਾਈ ਜਿਹੜੀ ਹੈ ਉਹ ਉਹ ਕੀਤੀ ਜਾ ਰਹੀ ਹੈ। ਦਸੂਹਾ ਦੇ ਵਿੱਚ ਵੀ ਇਹਦਾ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਉਸ ਦੇ ਉੱਪਰ ਵੀ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਕੀਤੀ ਜਾ ਸਕਦੀ ਹੈ, ਕਿਉਂਕਿ ਪੁਲਿਸ ਦੇਰ ਰਾਤ ਵੀ ਉੱਥੇ ਪਹੁੰਚ ਗਈ ਸੀ ਔਰ ਦਸੂਹਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਕਾਰਵਾਈ ਇਹਦੇ ਤੇ ਸ਼ੁਰੂ ਕਰ ਦਿੱਤੀ ਗਈ ਹੈ। ਬੀਤੇ ਕੱਲ੍ਹ ਇੱਕ ਬਿਆਨ ਦਾ ਅਸੀਂ ਜ਼ਿਕਰ ਕੀਤਾ ਸੀ ਕਿ ਰਾਹੁਲ ਗਾਂਧੀ ਦੇ ਵੱਲੋਂ ਆਰਐਸਐਸ ਮੁਖੀ ਦੇ ਉੱਪਰ ਜਦੋਂ ਕੱਲ੍ਹ ਪਹਿਲਾਂ ਨੌ ਏ ਜਿਹੜਾ ਨਿਊ ਦਿੱਲੀ ਦੇ ਵਿੱਚ ਇੱਕ ਨਵਾਂ ਦਫ਼ਤਰ ਖੋਲ੍ਹਿਆ, ਕਾਂਗਰਸ ਪਾਰਟੀ ਦੇ ਵੱਲੋਂ ਦਫ਼ਤਰ ਖੋਲ੍ਹਿਆ ਗਿਆ। ਉਸ ਦਫ਼ਤਰ ਦੇ ਉਦਘਾਟਨ ਦੇ ਸਮੇਂ ਪਹਿਲਾਂ ਤਾਂ ਦੋ ਵਿਵਾਦਾਂ ਦੀ ਅਸੀਂ ਗੱਲ ਕੀਤੀ ਸੀ ਕਿ ਬਾਹਰਲੇ ਪਾਸੇ ਕੁਝ ਬੋਰਡ ਲੱਗੇ ਹੋਏ ਸੀ ਕਿ ਇਸ ਜਿਹੜਾ ਨਵਾਂ ਇਹਨਾਂ ਦੇ ਵੱਲੋਂ ਭਵਨ ਬਣਾਇਆ ਗਿਆ ਉਸ ਦਾ ਨਾਮ ਇੰਦਰਾ ਗਾਂਧੀ ਭਵਨ ਕਿਉਂ ਰੱਖਿਆ ਗਿਆ, ਇਸ ਦਾ ਨਾਮ ਹੁਣ ਡਾਕਟਰ ਮਨਮੋਹਨ ਸਿੰਘ ਭਵਨ ਰੱਖ ਦੇਣਾ ਚਾਹੀਦਾ ਸੀ ਕਾਂਗਰਸ ਪਾਰਟੀ ਨੂੰ, ਕਿਉਂਕਿ ਕਾਂਗਰਸ ਪਾਰਟੀ ਕਹਿੰਦੀ ਹੈ ਕਿ ਅਸੀਂ ਬਹੁਤ ਸਾਰੇ ਐਸੇ ਸਮਾਰਕ ਬਣਾਵਾਂਗੇ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ, ਤੇ ਜੇ ਪਹਿਲਾਂ ਹੀ ਸਮਾਰਕ ਬਣਿਆ ਸੀ ਉਸ ਦਾ ਨਾਮ ਤੁਹਾਨੂੰ ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਰੱਖ ਦੇਣਾ ਚਾਹੀਦਾ। ਬੀਤੇ ਕੱਲ੍ਹ ਇਹ ਚਰਚਾ ਚੱਲੀ। ਉਸ ਤੋਂ ਇਲਾਵਾ ਜਦੋਂ ਇਸ ਦਾ ਉਦਘਾਟਨ ਹੋਇਆ, ਅੰਦਰ ਸਪੀਚ ਕੀਤੀ ਗਈ ਤੇ ਰਾਹੁਲ ਗਾਂਧੀ ਦੇ ਵੱਲੋਂ ਬਿਆਨ ਦਿੱਤਾ ਗਿਆ ਆਰਐਸਐਸ ਮੁਖੀ ਮੋਹਨ ਭਾਗਵਤ ਦੇ ਉੱਤੇ। ਉਹਨਾਂ ਨੇ ਕਿਹਾ ਕਿ ਮੋਹਨ ਭਾਗਵਤ ਦੇਸ਼ ਧਰੋਹੀ ਬਿਆਨ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਉੱਨੀ ਸੌ ਸੰਤਾਲੀ 'ਚ ਸਾਨੂੰ ਆਜ਼ਾਦੀ ਨਹੀਂ ਸੀ ਮਿਲੀ, ਜਦੋਂ ਰਾਮ ਭਗਵਾਨ ਰਾਮ ਦਾ ਜਿਹੜਾ ਮੰਦਿਰ ਦਾ ਉਦਘਾਟਨ ਹੋਇਆ ਅਯੋਧਿਆ ਵਾਲੇ, ਉਦੋਂ ਜਦੋਂ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਸਾਨੂੰ ਉਦੋਂ ਆਜ਼ਾਦੀ ਜਿਹੜੀ ਅਸਲੀ ਵਾਲੀ ਮਿਲੀ ਆ। ਸੋ ਇਸ ਦਿਨ ਨੂੰ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ ਵਧੀਆ ਤਰੀਕੇ ਦੇ ਨਾਲ। ਰਾਹੁਲ ਗਾਂਧੀ ਦੇ ਵੱਲੋਂ ਇਸ ਬਿਆਨ ਨੂੰ ਦੇਸ਼ ਧਰੋਹੀ ਦੱਸਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਜੇ ਇਹ ਬਿਆਨ ਕਿਸੇ ਹੋਰ ਵਿਅਕਤੀ ਦੇ ਵੱਲੋਂ ਦਿੱਤਾ ਗਿਆ ਹੁੰਦਾ ਤੇ ਅੱਜ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਣਾ ਸੀ, ਉਹ ਜਿੱਥੇ ਵੀ ਬੈਠਾ ਹੁੰਦਾ। ਉਸ ਤੋਂ ਬਾਅਦ ਨਾਲ ਉਹਨਾਂ ਨੇ ਕਿਹਾ ਕਿ ਸਟੇਟ ਨਾਲ ਲੜਾਈ ਲੜਨ ਵਾਲੇ ਬਿਆਨ ਤੇ ਰਾਹੁਲ ਗਾਂਧੀ ਘਿਰ ਗਏ ਨੇ। ਇੱਕ ਬਿਆਨ ਉਹਨਾਂ ਨੇ ਦਿੱਤਾ ਸੀ ਕਿ ਅਸੀਂ ਭਾਜਪਾ, ਆਰਐਸਐਸ ਤੇ ਭਾਰਤ ਇੰਡੀਆ ਸਟੇਟ ਦੇ ਨਾਲ ਲੜਾਈ ਲੜ ਰਹੇ ਹਾਂ। ਇਹ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਕਾਂਗਰਸ ਦੇ ਆਗੂ ਲੁਕਿਆ ਹੋਇਆ ਏਜੰਡਾ ਆਪਣਾ ਜ਼ਾਹਰ ਕਰ ਰਹੇ ਨੇ, ਇਹ ਕਿਹਾ ਹੈ ਜੇਪੀ ਨੱਡਾ ਦੇ ਵੱਲੋਂ, ਰਾਸ਼ਟਰੀ ਪ੍ਰਧਾਨ ਨੇ ਪਾਰਟੀ ਦੇ ਭਾਜਪਾ ਦੇ। ਉਹਨਾਂ ਨੇ ਕਿਹਾ ਕਿ ਇਹ ਲੁਕਿਆ ਹੋਇਆ ਏਜੰਡਾ ਹੈ ਜਿਹੜਾ ਕਾਂਗਰਸ ਦਾ ਹੁਣ ਸਾਹਮਣੇ ਆ ਰਿਹਾ। ਰਾਹੁਲ ਤੇ ਹੋਰ ਆਗੂ ਸੰਵਿਧਾਨ ਲੈ ਕੇ ਕਿਉਂ ਚੱਲਦੇ ਨੇ, ਇਹ ਸੀਤਾਰਮਨ ਦੇ ਵੱਲੋਂ ਕਿਹਾ ਗਿਆ।
ਔਰ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਰਾਹੁਲ ਅਮਰੀਕੀ ਸਨਅਤਕਾਰ ਜਾਰਜ ਸੋਰਸ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ। ਔਰ ਨੱਡਾ ਨੇ ਕਿਹਾ ਕਿ ਰਾਹੁਲ ਗਾਂਧੀ ਤੇ ਉਹਨਾਂ ਦੇ ਈਕੋਸਿਸਟਮ ਦੇ ਅਰਬਨ ਨਕਸਲੀ ਤੇ ਡੀਪ ਸਟੇਟ ਦੇ ਨਾਲ ਸੰਬੰਧਾਂ ਬਾਰੇ ਜਾਣਦੇ ਨੇ। ਇਸ ਤੋਂ ਇਲਾਵਾ ਉਧਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਵੀ ਨਿਸ਼ਾਨੇ ਸਾਧੇ ਨੇ ਕੇਂਦਰ ਸਰਕਾਰ ਦੇ ਨਾਲ ਲੜਾਈ ਵਾਲੇ ਬਿਆਨ ਤੇ ਹੈਰਾਨੀ ਪ੍ਰਗਟਾਈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਨਾਲ ਕਾਹਦੀ ਲੜਾਈ ਹੋ ਸਕਦੀ ਹੈ ਤੁਹਾਡੀ, ਤੁਸੀਂ ਕੇਂਦਰ ਸਰਕਾਰ ਦੇ ਨਾਲ ਕਾਹਦੀ ਲੜਾਈ ਲੜ ਰਹੇ ਹੋ? ਇਹਦਾ ਮਤਲਬ ਇਹ ਹੈ ਕਿ ਤੁਸੀਂ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਬੈਠੇ ਲੋਕ ਨੇ ਉਹਨਾਂ ਦੀਆਂ ਹੱਥਾਂ ਦੀਆਂ ਕਠਪੁਤਲੀਆਂ ਬਣ ਕੇ ਖੇਡ ਰਹੇ ਹੋ। ਸੋ ਐਸੇ ਇਲਜ਼ਾਮ ਜਿਹੜੇ ਰਾਹੁਲ ਗਾਂਧੀ ਦੇ ਉੱਪਰ ਉਹਨਾਂ ਦੇ ਬਿਆਨ ਦੇ ਉੱਪਰ ਲਗਾਏ ਜਾ ਰਹੇ ਨੇ। ਔਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸੋਨਮਰਗ ਇੱਕ ਜਿਹੜੀ ਸੁਰੰਗ ਸੀ ਉਸ ਦਾ ਉਦਘਾਟਨ ਕੀਤਾ ਗਿਆ। ਹੁਣ ਉਸ ਉਦਘਾਟਨ ਹੋਣ ਦੇ ਨਾਲ ਜਿੱਥੇ ਕਨੈਕਟੀਵਿਟੀ ਜੰਮੂ ਕਸ਼ਮੀਰ ਦੇ ਨਾਲ ਵਧੀਆ ਹੋ ਗਈ ਆ, ਸੈਲਾਨੀ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ। ਤਸਵੀਰਾਂ ਸਾਹਮਣੇ ਆਈਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਨੇ। ਔਰ ਇੱਕ ਖੁਸ਼ਖਬਰੀ ਹੋਰ ਹੈ ਉੱਥੇ ਦੇ ਲੋਕਾਂ ਦੇ ਲਈ, ਕਸ਼ਮੀਰ ਤੱਕ ਰੇਲ ਗੱਡੀ ਚਲਾਉਣ ਤੇ ਮੋਹਰ ਲੱਗ ਗਈ ਹੈ ਕਿ ਹੁਣ ਕਸ਼ਮੀਰ ਤੱਕ ਰੇਲ ਗੱਡੀ ਵੀ ਜਾਏਗੀ ਆਉਣ ਵਾਲੇ ਟਾਈਮ ਦੇ ਵਿੱਚ। ਕਸ਼ਮੀਰ ਨੂੰ ਮੁਲਕ ਦੇ ਨਾਲ ਰੇਲ ਮਾਰਗ ਦੇ ਰਾਹੀਂ ਜੋੜਨ ਤੇ ਇਸ ਤੇ ਰੇਲ ਗੱਡੀ ਚਲਾਉਣ ਲਈ ਰੇਲਵੇ ਸੁਰੱਖਿਆ ਕਮਿਸ਼ਨ ਯਾਨੀ ਕਿ ਸੀ ਆਰ ਐਸ ਨੇ ਹਰੀ ਝੰਡੀ ਦੇ ਦਿੱਤੀ ਹੈ। ਸੀ ਆਰ ਐਸ ਨੇ ਇਸ ਟਰੈਕ ਤੇ ਮੁਸਾਫਰਾਂ ਲਈ ਰੇਲ ਗੱਡੀ ਤੇ ਮਾਲ ਗੱਡੀ ਨੂੰ ਪਚਾਸੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਚਲਾਉਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਅਜਿਹੇ ਦੇ ਵਿੱਚ ਹੁਣ ਇਸ ਮਾਰਗ ਤੇ ਟ੍ਰੇਨ ਚਲਾਉਣ ਦਾ ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੈ। ਮਤਲਬ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ, ਜੋ ਮਾਪਦੰਡ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਕਿੱਧਰੋਂ ਟ੍ਰੇਨ ਜਾਏਗੀ, ਕੀ ਕੀ ਕਰਨਾ ਹੈ, ਉਸ ਉਹ ਚੀਜ਼ਾਂ ਪੂਰੀਆਂ ਹੋ ਗਈਆਂ ਨੇ ਔਰ ਜਲਦੀ ਹੀ ਸੰਵਿਧਾਨਕ ਤੌਰ ਦੇ ਉੱਤੇ ਵੀ ਇਹਦਾ ਐਲਾਨ ਜਿਹੜਾ ਅਧਿਕਾਰਕ ਤੌਰ ਦੇ ਉੱਤੇ ਵੀ ਕੀਤਾ ਜਾ ਸਕਦਾ ਹੈ। ਸੋ ਇਹ ਸੀ ਅਖਬਾਰਾਂ ਦੀਆਂ ਉਹ ਸੁਰਖੀਆਂ ਜਿਹੜੀਆਂ ਸਾਨੂੰ ਲੱਗਦਾ ਕਿ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸੀ, ਕਿਉਂਕਿ ਬਹੁਤ ਸਾਡੇ ਸਾਰੇ ਸਾਡੇ ਸਾਥੀ ਐਸੇ ਨੇ ਜਿਨ੍ਹਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਸਾਡਾ ਅਖਬਾਰ ਪੜ੍ਹਨ ਦਾ ਮਨ ਤਾਂ ਬੜਾ ਹੁੰਦਾ, ਪਰ ਸਵੇਰ ਨੂੰ ਅਸੀਂ ਟਾਈਮ ਘੱਟ ਹੁੰਦਾ ਸੀ, ਅਖਬਾਰ ਨਹੀਂ ਪੜ੍ਹ ਪੜ੍ਹ ਪਾਉਂਦੇ, ਪਰ ਸਾਨੂੰ ਇਹ ਬੜਾ ਹੁੰਦਾ ਕਿ ਅੱਜ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਰਿਹਾ ਕੀ ਹੈ। ਸੋ will T V ਦੀ ਇੱਕ ਕੋਸ਼ਿਸ਼ ਹੈ ਕਿ ਅਖਬਾਰਾਂ ਦੀਆਂ ਸੁਰਖੀਆਂ, ਤੁਸੀਂ ਗੱਡੀ ਦੇ ਵਿੱਚ ਜਾ ਰਹੇ ਹੋ, ਤੁਸੀਂ ਫੋਨ ਚਲਾ ਰਹੇ ਹੋ, ਤੁਸੀਂ ਟਰੈਵਲ ਕਰ ਰਹੇ ਹੋ, ਜੇ ਤੁਸੀਂ ਅਖਬਾਰ ਲੈਣ ਨਹੀਂ ਜਾ ਸਕੇ, ਅਖਬਾਰ ਨਹੀਂ ਪੜ੍ਹ ਸਕੇ, ਸੋ ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਦੇਖੋ। ਅਖਬਾਰਾਂ ਦੀਆਂ ਸੁਰਖੀਆਂ ਦੇ ਉੱਤੇ ਅਸੀਂ ਝਾਤ ਮਾਰਦੇ ਹਾਂ ਤਾਂ ਕਿ ਸਾਡੇ ਦਰਸ਼ਕਾਂ ਤੱਕ ਹਰੇਕ ਖਬਰ ਪਹੁੰਚਣੀ ਚਾਹੀਦੀ ਹੈ। ਸੋ ਇਹਨਾਂ ਖਬਰਾਂ ਦੇ ਵਿੱਚ ਅੱਜ ਕੀ ਕੁਝ ਖਾਸ ਰਹੇਗਾ ਸਾਰੇ ਦਿਨ ਦੇ ਵਿੱਚ, ਉਹਦੇ ਤੇ ਵਿਸਤਾਰ ਸਹਿਤ ਚਰਚਾ ਕਰਨ ਲਈ ਸਾਡੇ ਸ਼ਾਮ ਦੇ ਪ੍ਰੋਗਰਾਮ ਨੂੰ ਜ਼ਰੂਰ ਦੇਖਿਆ ਕਰੋ। ਦੇਖਦੇ ਰਹੋ will TV UK. ਧੰਨਵਾਦ।